ਵੀਰੇ ਇਹਦੀ ਗਾਰੰਟੀ ਹੈਗੀ ਮੋਟਰ ਕੰਟਰੋਲਰ ਦੀ ਤਿੰਨ ਸਾਲ ਦੀ ਗਾਰੰਟੀ ਹੈਗੀ, ਚਾਸੀ ਟੁੱਟਣ ਦੀ ਵੀ ਤਿੰਨ ਸਾਲ ਦੀ ਗਾਰੰਟੀ ਆ।
ਗਾਰੰਟੀ ਵਾਰੰਟੀ ਇਹਦੀ ਜੀ? ਜੀ ਬਾਈ, ਚਾਸੀ ਟੁੱਟਣ ਦੀ ਬਾਈ ਜੀ ਤਿੰਨ ਸਾਲ ਦੀ ਬਾਈ, ਪੂਰੀ ਸੋਲਿਡ ਆ ਨਾ, ਲੋਹੀ ਹੈ ਜੀ, ਕੋਈ ਲੋਹੀ ਹੈ ਜਮਾ।
ਹਾਂਜੀ ਬਾਈ। ਹਾਂਜੀ ਬਾਈ, ਮੋਟਰ ਕੰਟਰੋਲਰ ਦੀ ਵੀਰੇ ਇਹਦੀ ਹੈਗੀ ਪੰਦਰਾਂ ਮਹੀਨਿਆਂ ਦੀ ਗਾਰੰਟੀ।
ਪੰਦਰਾਂ ਮਹੀਨਿਆਂ ਦੀ ਬਾਈ, ਬਾਰਾਂ ਇੱਕ ਸਾਲ ਦੇ ਤਿੰਨ ਮਹੀਨੇ ਉੱਤੇ ਬਾਈ।
ਹਾਂ, ਤਿੰਨ ਮਹੀਨੇ ਉੱਪਰ ਵੀਰੇ, ਕਿਉਂਕਿ ਹਾਂਜੀ ਹਾਂਜੀ ਸਭ ਦੀ ਇੱਕ ਸਾਲ ਦੀ ਗਾਰੰਟੀ ਹੁੰਦੀ, ਆਪਾਂ ਤਿੰਨ ਮਹੀਨੇ ਵੱਧ ਹੈ ਗਾਰੰਟੀ।
ਠੀਕ ਹੈ ਬਾਈ, ਇੰਨੀ ਗਾਰੰਟੀ ਦਿੰਦਾ ਬਾਈ ਜੀ ਇਹਦੀ, ਇਹ ਮਾਡਲ ਦੇ ਵਿੱਚ ਵੀ ਬਾਈ ਐਕਸਟਰਾ ਦੇ ਰਹੇ ਆ ਬਾਈ ਆਪਾਂ।
ਹਾਂਜੀ ਹਾਂ ਬਾਈ,
ਠੀਕ ਹੈ ਭਾਜੀ, ਠੀਕ ਹੈ। ਤੇ ਦੀਵਾਲੀ ਆ ਰਹੀ ਹੈ ਵੱਡੇ ਬਾਈ, ਕੀ ਆਫਰ ਲਾਏ ਨੇ ਤੇ ਸਟਾਕ ਨਵਾਂ ਆਏਗਾ
ਆਫਰ ਵੀਰੇ ਸਾਰਿਆਂ ਦੇ ਤਿੰਨ ਤਿੰਨ ਹਜ਼ਾਰ ਰੁਪਇਆ ਰੇਟ ਡਿੱਗ ਚੁੱਕਿਆ।
ਸਾਰਿਆਂ ਦਾ ਬਾਈ ਜੀ, ਚਾਹੇ ਕੋਈ ਸਸਤੀ ਹੈ ਚਾਹੇ ਮਹਿੰਗੀ ਹੈ ਬਾਈ ਜੀ।
ਹਾਂਜੀ ਹਾਂ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਹਾਂ ਬਾਈ ਕਿਰਤੀ ਵੀ ਮੋਟਰ। ਪਿਛਲੇ ਸਾਲ ਵੀ ਬਾਈ ਦੀ ਵੀਡੀਓ ਪਾਈ ਸੀ ਬਾਈਆਂ ਦੀ ਬਾਈ ਆਪਾਂ ਨੇ, ਤੇ ਦੁਬਾਰੇ ਹੁਣ ਫੇਰ ਪਾ ਰਹੇ ਹਾਂ, ਦੀਵਾਲੀ ਆ ਰਹੀ ਹੈਗੀ ਤੇ ਨਵੇਂ ਨਵੇਂ ਆਫਰ ਲਾਏ ਨੇ ਬਾਈਆਂ ਨੇ। ਤੇ ਰੇਟ ਦਾ ਬਾਈ ਬਾਈਆਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਤੇ ਕੁਆਲਿਟੀ ਦਾ ਬਹੁਤ ਫਰਕ ਹੁੰਦਾ। ਬਾਕੀ ਗੱਲਬਾਤ ਕਰਦੇ ਆਪਾਂ ਕੁਲਵਿੰਦਰ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਵੱਡੇ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ? ਵਧੀਆ ਬਾਈ ਜੀ, ਹੋਰ ਠੀਕ ਹੋ?
ਬਾਈ ਜੀ ਨਾਮ ਦੱਸ ਦਿਓ ਇੱਕ ਵਾਰ ਆਪਣਾ ਪਹਿਲਾਂ।
ਆਪਣਾ ਨਾਮ ਹੈ ਕੁਲਵਿੰਦਰ ਸਿੰਘ ਵੀਰੇ,
ਠੀਕ ਹੈ ਭਾਜੀ, ਤੇ ਫਰਮ ਦਾ ਨਾਮ ਬੋਲ ਦਿਓ ਇੱਕ ਵਾਰ ਆਪਣਾ ਬਾਈ।
ਆਪਣੇ ਫਰਮ ਦਾ ਨਾਮ ਹੈਗਾ ਕਿਰਤ ਈਵੀ ਮੋਟਰ।
ਕਿਰਤੀ ਮੋਟਰਸ ਬਾਈ ਜੀ। ਤੇ ਲੋਕੇਸ਼ਨ ਕੀ ਪੈਂਦੀ ਹੈ ਵੱਡੀ ਵੀਰੇ ਆਪਣੀ ਦੀ?
ਹਾਂਜੀ ਬਾਈ ਜੀ, ਆਪਣਾ ਵੀਰੇ ਸੰਗਰੂਰ ਰੋਡ, ਦੜਬਾ ਮੰਡੀ।
ਸੰਗਰੂਰ ਰੋਡ ਤੇ ਦੜਬਾ ਮੰਡੀ ਬਾਈ। ਲੋਕੇਸ਼ਨ ਬਾਰੋਂ ਮੈਂ ਦਿਖਾ ਦੀ ਇੱਕ ਵਾਰ ਤਾਂ। ਤੇ ਦੀਵਾਲੀ ਆ ਰਹੀ ਹੈ ਵੱਡੇ ਬਾਈ, ਕੀ ਆਫਰ ਲਾਏ ਨੇ ਤੇ ਸਟਾਕ ਨਵਾਂ ਆਏਗਾ
ਹਾਂ ਬਾਈ, ਆਫਰ ਵੀਰੇ ਸਾਰਿਆਂ ਦੇ ਤਿੰਨ ਤਿੰਨ ਹਜ਼ਾਰ ਰੁਪਇਆ ਰੇਟ ਡਿੱਗ ਚੁੱਕਿਆ।
ਸਾਰਿਆਂ ਦਾ ਬਾਈ ਜੀ, ਚਾਹੇ ਕੋਈ ਸਸਤੀ ਹੈ ਚਾਹੇ ਮਹਿੰਗੀ ਹੈ ਬਾਈ ਜੀ।
ਹਾਂਜੀ ਹਾਂ ਬਾਈ।
ਤੇ ਸਟਾਕ ਆਪਣੇ ਪੂਰਾ ਨਵੇਂ ਬਾਈ, ਸਾਰੇ ਮਾਡਲ ਆ ਰਹੇ ਨੇ ਆਪਾਂ ਦੇਖ ਸਕਦੇ ਆਪਾਂ।
ਹਾਂ ਬਾਈ,
ਤੇ ਕਿੱਥੋਂ ਸ਼ੁਰੂ ਕਰ ਲਈਏ ਵੀ ਰੇਟ ਕਿੱਥੋਂ ਸ਼ੁਰੂ ਹੋਇਆ ਆਪਣਾ?
ਆਪਾਂ ਵੀਰੇ ਉਨਤਾਲੀ ਹਜ਼ਾਰ ਵਾਲੀ ਤੋਂ ਕਰ ਲਓ।
ਇਹ ਤੋਂ ਬਾਈ ਜੀ ਪੰਤਾਲੀ ਹਜ਼ਾਰ ਤੋਂ ਰੇਟ ਸ਼ੁਰੂ ਨੇ ਵੱਡੇ ਬਾਈ ਆਪਣੇ।
ਹਾਂਜੀ ਹਾਂ ਬਾਈ, ਇੱਕ ਸਾਲ ਦੀ ਗਾਰੰਟੀ ਹੈਗੀ ਇਹਦੀ।
ਇੱਕ ਸਾਲ ਦੀ ਗਾਰੰਟੀ ਆ ਬਾਈ ਜੀ।
ਹਾਂਜੀ, ਤੇ ਮੋਟਰ ਕੰਟਰੋਲਰ ਦੀ ਵੀਰੇ ਇਹਦੀ ਹੈਗੀ ਪੰਦਰਾਂ ਮਹੀਨਿਆਂ ਦੀ ਗਾਰੰਟੀ।
ਠੀਕ ਆ ਬਾਈ ਜੀ, ਪੰਦਰਾਂ ਮਹੀਨਿਆਂ ਦੀ ਬਾਈ, ਬਾਰਾਂ ਇੱਕ ਸਾਲ ਦੇ ਤਿੰਨ ਮਹੀਨੇ ਉੱਤੇ ਬਾਈ।
ਹਾਂ, ਤਿੰਨ ਮਹੀਨੇ ਉੱਪਰ ਵੀਰੇ, ਕਿਉਂਕਿ ਹਾਂਜੀ ਹਾਂਜੀ ਸਭ ਦੀ ਇੱਕ ਸਾਲ ਦੀ ਗਾਰੰਟੀ ਹੁੰਦੀ, ਆਪਾਂ ਤਿੰਨ ਮਹੀਨੇ ਵੱਧ ਹੈ ਗਾਰੰਟੀ।
ਠੀਕ ਆ ਬਾਈ, ਇੰਨੀ ਗਾਰੰਟੀ ਦਿੰਦਾ ਬਾਈ ਜੀ ਇਹਦੀ, ਇਹ ਮਾਡਲ ਦੇ ਵਿੱਚ ਵੀ ਬਾਈ ਐਕਸਟਰਾ ਦੇ ਰਹੇ ਆ ਬਾਈ ਆਪਾਂ।
ਹਾਂਜੀ,
ਠੀਕ ਆ ਭਾਜੀ, ਠੀਕ ਆ। ਤੇ ਡਿਸਕ ਬ੍ਰੇਕ ਨੇ ਬਾਈ ਜੀ,
ਮੂਰਲੇ ਡਿਸਕ ਬ੍ਰੇਕ ਨੇ ਵੀਰੇ, ਪਿਛਲੇ ਸਿੰਪਲ ਬ੍ਰੇਕ ਨੇ।
ਠੀਕ ਆ ਬਾਈ ਜੀ।
ਹਾਂਜੀ ਬਾਈ।
ਤੇ ਸੀਟ ਸੋ ਖੁੱਲੀ ਡੁੱਲੀ ਆ ਬਾਈ ਪੂਰੀ।
ਹਾਂਜੀ ਬਾਈ,
ਤੇ ਬੈਟਰੀ ਕਿੰਨੇ ਪੈਸੇ ਦਿੰਦੇ ਆ ਬਾਈ, ਗੱਲ ਕਰੀਏ ਆਪਾਂ ਇਹਦੇ
ਬੈਟਰੀਆਂ ਵੀਰੇ ਪੰਜ ਬੈਟਰੀਆਂ ਪਾ ਕੇ ਦੇਵਾਂਗੇ, ਸੱਤ ਕਿਲੋ ਤੋਂ ਬੈਟਰੀ ਪਲੱਸ ਬੈਟਰੀ ਹੋਊਗੀ।
ਸੱਤ ਕਿਲੋ ਤੋਂ ਪਲੱਸ ਬਾਈ ਜੀ। ਬਾਈ ਡਿੱਗੀ ਖੁੱਲੀ ਡੁੱਲੀ ਆ ਬਾਈ ਪੂਰੀ ਹਨਾ।
ਹਾਂਜੀ ਬਾਈ ਜੀ।
ਠੀਕ ਆ ਬਾਈ, ਫੀਚਰ ਸਾਰੇ ਨੇ ਬਾਈ ਹਨਾ ਇਹਦੇ ਵਿੱਚ ਵੀ।
ਹਾਂਜੀ ਹਾਂਜੀ ਬਾਈ ਜੀ,
ਠੀਕ ਆ ਬਾਈ, ਜਿਹੜੇ ਆਮ ਸਕੂਟੀ ਦੇ ਵਿੱਚ ਆਉਂਦੇ ਨੇ। ਤੇ ਰੇਟ ਕੀ ਰਹਿਣ ਵਾਲਾ ਬਾਈ ਇਹਦਾ?
ਇਹਦਾ ਵੀਰੇ ਉਨਤਾਲੀ ਹਜ਼ਾਰ ਰੁਪਇਆ, ਇੱਕ ਸਾਲ ਦੀ ਗਾਰੰਟੀ।
ਪੰਤਾਲੀ ਹਜ਼ਾਰ ਬਾਈ,
ਮੋਟਰ ਕੰਟਰੋਲਰ ਦੀ ਹੈਗੀ ਵੀਰੇ ਪੰਦਰਾਂ ਮਹੀਨੇ ਦੀ ਗਾਰੰਟੀ।
ਪੰਦਰਾਂ ਮਹੀਨੇ ਗਾਰੰਟੀ ਬਾਈ ਜੀ। ਤੇ ਬੈਟਰੀਆਂ ਪੰਜ ਬਾਈ,
ਹਾਂਜੀ ਬਾਈ ਜੀ, ਪੰਜ ਬੈਟਰੀਆਂ ਹੋਣਗੀਆਂ ਵੀਰੇ, ਸੱਤ kilo battery plus battery ਹੋਊਗੀ।
plus battery ਹੋਊ ਬਾਈ ਜੀ। ਠੀਕ ਆ ਬਾਈ, ਬਾਕੀ ਦੇਖ ਲੁੱਕ ਬਾਈ ਵੀ ਬਹੁਤ ਸੋਹਣੀ ਆ। ਤੇ ਕੰਪਨੀ ਦੀ ਆ ਬਾਈ, ਹਿੰਦੁਸਤਾਨ ਕੰਪਨੀ ਹੈ ਨਾ, ਕੋਈ ਆਪਾਂ ਵੀ ਮਾਲ ਬੰਦਾ ਸਰਚ ਕਰਕੇ ਆ ਜੇ ਕੰਪਨੀ ਬਾਰੇ।
ਹਿੰਦੁਸਤਾਨ ਪਾਵਰ ਦੀ ਵੀਰੇ ਕੰਪਨੀ ਦੀ ਆ। ਹਾਂਜੀ, ਸਰਚ ਕਰਕੇ ਆ ਜੀ।
ਠੀਕ ਆ ਭਾਜੀ। ਤੇ ਕਾ ਨਵਾਂ ਮਾਡਲ ਆਇਆ ਬਾਈ ਬੜਾ ਸੋਹਣਾ, ਬਰੀਬੋ ਦਾ ਮਾਡਲ ਆ ਬਾਈ ਜੀ।
ਹਾਂਜੀ ਵੀਰੇ, ਇਹ ਬਰੀਬੋ ਦਾ ਮਾਡਲ ਹੈ। ਹਾਂਜੀ, ਆਰ ਸੀ ਮਾਡਲ ਆਇਆ, ਸੀ ਆਰ ਐਕਸ ਮਾਡਲ ਹੈਗਾ।
ਠੀਕ ਆ ਭਾਜੀ, ਵਾਹ ਜੀ ਵਾਹ, ਇਹ ਬਹੁਤ ਵਧੀਆ ਹਨਾ ਬਾਈ, ਬੰਦੇ ਜੇ ਪੰਜ ਵਜੇ ਨੇ ਤੇ ਬਹੁਤ ਵੱਡੀ ਸੀਟ ਆ ਬਾਈ, ਡੱਗੀ ਵੱਡੀ ਆ ਬਾਈ, ਚਾਹੇ ਕੱਖ ਧਰ ਲਿਓ ਵਿੱਚ, ਬਾਹ ਜੀ ਵਾਹ, ਦੇਖ ਸਕਦੇ ਆ।
ਹਾਂਜੀ ਬਾਈ। ਹਾਂਜੀ ਬਾਈ ਜੀ, ਸੀਟ ਵੀ ਬਹੁਤ ਵੱਡੀ ਹੈ ਵੀਰੇ, ਡੱਗੀ ਵੀ ਵੱਡੀ ਹੈ। ਹਾਂਜੀ
ਤੇ ਆਹ ਟਾਇਰਾਂ ਟੂਰਾਂ ਬਾਰੇ ਦੱਸੋ ਬਾਈ, ਜਿਹੜੀ ਬੋਡੀ ਸੋਲਿਡ ਕਿੰਨੀ ਆ ਬਾਈ, ਕੀ ਗਾਰੰਟੀ ਵਾਰੰਟੀ ਇਹਦੀ
ਵੀਰੇ, ਇਹਦੀ ਗਾਰੰਟੀ ਹੈਗੀ ਮੋਟਰ ਕੰਟਰੋਲਰ ਦੀ ਤਿੰਨ ਸਾਲ ਦੀ ਗਾਰੰਟੀ ਹੈਗੀ, ਚਾਸੀ ਟੁੱਟਣ ਦੀ ਵੀ ਤਿੰਨ ਸਾਲ ਦੀ ਗਾਰੰਟੀ ਹੈ।
ਜੀ? ਜੀ ਬਾਈ, ਚਾਸੀ ਟੁੱਟਣ ਦੀ ਬਾਈ ਜੀ ਤਿੰਨ ਸਾਲ ਦੀ ਬਾਈ, ਪੂਰੀ ਸੋਲਿਡ ਆ ਨਾ, ਲੋਹੀ ਹੈ ਜੀ, ਕੋਈ ਲੋਹੀ ਹੈ ਜਮਾ।
ਹਾਂਜੀ ਬਾਈ। ਹਾਂਜੀ ਬਾਈ, ਤੇ
ਵਾਹ ਜੀ ਵਾਹ। ਤੇ ਟਾਇਰ ਟੂਰ ਬਾਈ ਕਿਵੇਂ, ਬਾਰਾਂ ਦੇ ਟਾਇਰ ਨੇ ਇਹਦੇ ਮੋਟਰ?
ਬਾਰਾਂ ਦੇ ਟਾਇਰ ਨੇ ਵੀਰੇ, ਦੋ ਕਿਲੋ ਵਾਟ ਦਾ ਮੋਟਰ ਉੱਪਰ ਆ ਗਈ,
ਬਾਰਾਂ ਟਾਇਰ ਨੇ, ਦੋ ਕਿਲੋ ਵਾਟ ਤੋਂ ਬਾਈ ਜੀ।
ਮੋਟਰ ਉੱਪਰ ਆ ਵੀਰੇ।
ਠੀਕ ਆ ਬਾਈ ਜੀ। ਤੇ ਬਾਈ ਬੈਟਰੀਆਂ ਇਹਦੇ ਵਿੱਚ ਕਿਵੇਂ ਹੁੰਦੇ?
ਪੰਜ ਸਾਲ ਦੀ ਬੀਮਾ ਵਿੱਚ ਵਿੱਚੇ ਕਾਪੀ ਬਣ ਕੇ। ਪਹਿਲਾਂ ਹੈਗੀ ਇਹ ਤਿਰਾਸੀ ਹਜ਼ਾਰ ਦੀ, ਹੁਣ ਹੈਗਾ ਇਹ ਅੱਸੀ ਹਜ਼ਾਰ ਰੁਪਏ ਦੀ।
ਠੀਕ ਹੈ ਬਾਈ, ਅੱਸੀ ਹਜ਼ਾਰ ਦੀ ਹੈ ਬਾਈ, ਤਿੰਨ ਹਜ਼ਾਰ ਡਿਸਕਾਊਂਟ ਦਿੱਤਾ ਆਪਾਂ ਇਹਦੇ ਵੀ।
ਹਾਂਜੀ ਬਾਈ। ਹਾਂਜੀ ਬਾਈ।
ਠੀਕ ਹੈ ਭਾਜੀ, ਠੀਕ ਆ। ਤੇ ਆਰਸੀ ਬਣਨੀ ਹੈ ਬਾਈ ਦੀ, ਨਾਮ ਹੋਣੀ ਆ ਬਾਈ, ਨੰਬਰ ਪਲੇਟ ਲੱਗਣੀ ਹੈਗੀ।
ਹਾਂਜੀ, ਆਰਸੀ ਬਣ ਕੇ ਆਊ ਵੀਰੇ, ਵਿੱਚ ਨਾਮ ਹੋਊਗੀ। ਹਾਂਜੀ ਬਾਈ,
ਤੇ ਰੇਟ ਹੈਗਾ ਅੱਸੀ ਹਜ਼ਾਰ ਰੁਪਇਆ। ਤੇਰੀ ਗਾਰੰਟੀ ਵਾਰੰਟੀ ਬਾਈ?
ਇਹ ਤਿੰਨ ਸਾਲ ਦੇ ਵੀਰੇ।
ਤਿੰਨ ਸਾਲ ਦੀ ਵਿੱਚ ਇਹ ਚਾਸੀ ਦੀ ਬਾਈ।
ਹਾਂਜੀ, ਚਾਸੀ ਟੁੱਟਣ ਦੀ ਵੀ ਤਿੰਨ ਸਾਲ ਦੀ।
ਠੀਕ ਹੈ। ਇਹ ਕਿਵੇਂ ਬਾਈ, ਬੈਟਰੀ ਕਿਵੇਂ ਹੁੰਦੇ ਨੇ ਲੀਥੀਅਮ ਜਾਂ ਦੂਜੀ ਲੈਡ ਹੁੰਦੀ ਹੈ?
ਦੂਜੇ ਹੁੰਦੇ ਨੇ ਲੈਟ।
ਲੈਡ ਹੁੰਦੇ ਨੇ ਬਾਈ।
ਹਾਂਜੀ ਬਾਈ, ਨੌ ਕਿਲੋ ਡੇਢ ਸੌ ਗ੍ਰਾਮ ਦੀ ਹੈ।
ਉਹ ਆਹ ਵਿੱਚ
ਲੀਥੀਅਮ ਕਰਾਉਣੀ ਅਗਲੇ ਨੇ, ਲੀਥੀਅਮ ਲੈ ਕੇ ਦੇ ਦਾਂਗੇ।
ਲੀਥੀਅਮ ਕਰਕੇ ਜਾਂਗੇ ਬਾਈ। ਤੇ ਐਵਰੇਜ ਕੀ ਰਹਿਣ ਵਾਲੀ ਹੈ ਬਾਈ ਸਕੂਟੀਆਂ ਦੀ ਗੱਲ ਕਰੀਏ?
ਹਾਂਜੀ ਬਾਈ, ਇਹਦੀ ਨੱਬੇ ਤੋਂ ਪਲੱਸ ਐਵਰੇਜ ਆ ਵੀਰੇ।
ਨੱਬੇ ਤੋਂ ਪਲੱਸ ਬਾਈ। ਇੱਕ ਵਾਰ ਚਾਰਜ ਸੌ ਕਿਲੋਮੀਟਰ ਵੀ ਚੱਲ ਜੂ ਬਾਈ, ਚਲਾਉਣ ਦੇ ਹਿਸਾਬ ਤੇ ਆ।
ਹਾਂਜੀ ਬਾਈ, ਹਾਂ ਬਾਈ, ਆਰਾਮ ਨਾਲ।
ਤੇ ਇਹਨਾਂ ਦੀ ਐਵਰੇਜ ਕਿੰਨੀ ਰਹਿਣ ਵਾਲੀ ਹੈ ਬਾਈ ਗੱਲ ਕਰ?
ਇਹਨਾਂ ਵੀਰੇ ਆਪਾਂ ਕਹਿ ਕੇ ਦੇਵਾਂਗੇ ਪਚਵੰਜਾ, ਹਾਂ ਪਚਵੰਜਾ ਤੋਂ ਸੱਠ ਕਿਲੋਮੀਟਰ।
ਪਚਵੰਜਾ ਸੱਠ ਕਿਲੋਮੀਟਰ ਵੱਧਦੇ ਚੱਲ ਜਾਂਦੇ ਨੇ ਵੈਸੇ ਤਾਂ ਬਾਈ, ਵੱਧਦੇ।
ਹਾਂਜੀ ਹਾਂਜੀ, ਪੰਜ ਬੈਟਰੀਆਂ ਚ।
ਠੀਕ ਹੈ ਭਾਜੀ, ਠੀਕ ਹੈ। ਤੇ ਗਾਹਾਂ ਬਾਈ ਇੱਧਰ ਹੀ ਮਾਡਲ ਹੈਗੇ ਕੁਛ ਤਾਂ ਆਪਣੇ ਲਵੇ।
ਇਹ ਆਏਗਾ ਵੀਰੇ ਇਕਾਹਠ ਹਜ਼ਾਰ ਰੁਪਏ ਦਾ।
ਤੇ ਕਲਰ ਵੀ ਬੜੇ ਸੋਹਣੇ ਨੇ ਬਾਈ ਹਨਾ, ਕਲਰ ਵੇਰੀਏਸ਼ਨ ਦੇਖੋ ਸਾਰੇ।
ਹਾਂ ਬਾਈ,
ਵਾਹ ਜੀ ਵਾਹ। ਇਕਾਹਠ ਹਜ਼ਾਰ ਦਾ ਬਾਈ ਇਹ
ਇਹ ਇਕਾਹਠ ਹਜ਼ਾਰ ਦਾ ਵੀਰੇ, ਹੁਣ ਹੈਗਾ ਇਹ ਉਨਾਹਠ ਹਜ਼ਾਰ ਦਾ, ਨਾਲ ਅਸੈਸਰੀ ਲੱਗ ਕੇ ਆਊਗੀ ਇਹਦੇ ਨਾਲ ਇਹ ਮਾਡਲ ਦੀ।
ਹੁਣ ਐਕਸੈਸਰੀ ਨਾਲ ਲਾਵਾਂਗੇ ਬਾਈ।
ਹਾਂ ਬਾਈ,
ਐਕਸੈਸਰੀ ਦੱਸ ਦਿੰਦੇ ਆ ਬਾਈ, ਜਿਹੜਾ ਟੁੱਟਣ ਫੁੱਟਣ ਤੋਂ ਬੜਾ ਖਤਰਾ ਹੁੰਦਾ ਹੈਗਾ, ਉਹ ਲਸਰ ਲੱਗ ਜੂ ਬਾਈ।
ਹਾਂ ਸਾਰੇ ਉਹ ਤੇ ਲੱਗੂਗੀ ਤੇ।
ਉਹ ਉਹ ਆਪਾਂ ਮੁਫਤ ਲਾਵਾਂਗੇ ਸਾਰੀ ਬਾਈ ਨਾਲ ਨਾਲ ਫ੍ਰੀ ਆ ਬਾਈ ਜੀ।
ਹਾਂਜੀ ਬਾਈ, ਹਾਂ ਵੀਰੇ, ਉਹ ਨਾਲ ਫ੍ਰੀ ਆ।
ਤੇ ਵਾਟਰਪ੍ਰੂਫ ਕਿੰਨੇ ਨੇ ਬਾਈ ਇਹ?
ਵਧੀਆ ਨੇ ਵੀਰੇ, ਜਿਵੇਂ ਮਰਜ਼ੀ ਵੀ ਕਣੀ ਚੱਲੇ ਫਰੀ ਜਾਓ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਲਈ ਫਰੀ ਜਾਓ ਵੀਰੇ।
ਠੀਕ ਹੈ। ਤੇ ਖੇਤ ਬੰਨੇ ਕੇ ਮਰਜ਼ੀ ਲੈ ਜਾਓ ਬਾਈ ਜਿਹੜੇ।
ਇਹ ਛੇ ਬੈਟਰੀਆਂ ਚ ਆਗਾ।
ਤੇ ਆਹ ਛੇ ਬੈਟਰੀਆਂ ਚ ਬਾਈ ਇਹ।
ਹਾਂਜੀ, ਇਹਦੀ ਆਪਾਂ ਕਹਿ ਕੇ ਦੇਵਾਂਗੇ ਸੱਠ ਤੋਂ ਪੈਂਹਠ ਦੀ ਐਵਰੇਜ ਵੀਰੇ।
ਤੇ ਇਹਦੀ ਐਵਰੇਜ ਤਾਂ ਸੱਤਰ ਅੱਸੀ ਹੋਊ ਫਿਰ ਬਾਈ, ਪੈਂਹਠ ਬਾਈ।
ਕੱਢੂਗੇ ਇਹ ਅੱਸੀ ਪਚਾਸੀ ਐਨ ਕੱਢੂਗੇ, ਉਦੋਂ ਵੱਧੇ ਕੱਢੂ।
ਹੁਣ ਸੱਤਰ ਚੱਲ ਜੂ। ਕਸਟਮਰ ਦਾ ਰਿਵਿਊ ਹੈ ਕਸਟਮਰ ਦਾ ਇਹਨਾਂ ਦਾ ਬਾਈ।
ਹਾਂਜੀ ਬਾਈ,
ਠੀਕ ਹੈ ਬਾਈ ਜੀ। ਤੇ ਗਾਹਾਂ ਬਾਈ ਆ ਬੜਾ ਸੋਹਣਾ ਮਾਡਲ ਆ, ਦੋ ਸਾਲ ਦੀ ਗਾਰੰਟੀ ਆ ਬਾਈ ਇਹ, ਫੁੱਲ ਹੈਵੀ ਦੇ ਵਿੱਚ ਆ ਬਾਈ।
ਇਹ ਵੀਰੇ ਦੋ ਸਾਲ ਦੀ ਗਾਰੰਟੀ ਚ ਆ ਗਿਆ। ਹਾਂਜੀ, ਬਾਹਠ ਹਜ਼ਾਰ ਰੁਪਏ ਦਾ। ਹਾਂਜੀ, ਡਬਲ ਡਿਸਕ ਬ੍ਰੇਕ ਆ, ਬਾਰਾਂ ਨੰਬਰ ਟਾਇਰ ਨੇ ਇਹਦੇ,
ਵਾਹ ਜੀ ਵਾਹ। ਬਾਰਾਂ ਨੰਬਰ ਟਾਇਰ ਨੇ ਬਾਈ ਟਾਇਰ ਦੇ। ਟਾਇਰ ਟਿਊਬਲੈਸ ਹੋਣਗੇ ਸਾਰਿਆਂ ਦੇ ਬਾਈ, ਸਾਰਿਆਂ ਦੇ ਬਾਈ, ਕੋਈ ਪੈਂਚਰ ਦਾ ਖਤਰਾ ਨਹੀਂ, ਕੋਈ ਲੈਣ ਨਹੀਂ ਦੇਣੀ।
ਟਿਊਬਲੈਸ ਆਉਂਦੇ ਨੇ ਵੀਰੇ ਸਾਰਿਆਂ ਦੇ ਟਾਇਰ ਤਾਂ, ਕੋਈ ਦਿੱਕਤ ਨਹੀਂ ਵੀਰੇ।
ਠੀਕ ਆ ਬਾਈ ਜੀ। ਵਾਹ ਜੀ ਵਾਹ। ਪਿਛਲੇ ਡਿਸਕ ਨੇ ਬਾਈ ਦੇ।
ਹਾਂਜੀ, ਡੱਗੀ ਦੇਖ ਲਓ, ਡੱਗੀ ਵੀ ਇਹਦੀ ਵਧੀਆ।
ਵਾਹ ਜੀ, ਡੱਗੀ ਪੂਰੀ ਖੁੱਲੀ ਡੁੱਲੀ ਆ ਬਾਈ, ਤੇ ਬੰਦਾ ਬਿਠਾ ਲਓ ਵਿੱਚ।
ਹਾਂਜੀ ਬਾਈ, ਹਾਂਜੀ
ਵਾਹ ਜੀ ਵਾਹ। ਤੇ ਵੇਟ ਕਿੰਨਾ ਖਿੱਚ ਲੈਂਦੇ ਨੇ ਬਾਈ ਗੱਲ ਕਰੀਏ ਇਹ?
ਵੀਰੇ, ਵੇਟ ਤਾਂ ਇਹ ਦੋ ਕੁਇੰਟਲ ਜਿਵੇਂ ਮਰਜ਼ੀ ਧਰ ਲਓ ਤੇ।
ਦੋ ਕੁਆਂਟਲ ਬਾਈ।
ਹਾਂਜੀ
ਤੇ ਪੰਜ ਬੰਦੇ ਬਿਠਾ ਕੇ ਬਾਈ ਆਪਾਂ ਦੋ ਤਿੰਨ ਬੰਦੇ ਬਿਠਾ ਕੇ ਬਾਈ ਤੇ ਤੇ ਮਰਜ਼ੀ ਲਈ ਫਿਰ ਜਾਓ, ਦਬਦੀ ਨਹੀਂ।
ਹਾਂ, ਜਿਵੇਂ ਮਰਜ਼ੀ ਲਈ ਫਰੀ ਜਾਓ ਵੀਰੇ। ਹਾਂਜੀ,
ਤੇ ਇੱਕ ਹੋਰ ਮਾਡਲ ਆ ਗਿਆ ਬਾਈ, ਇਹ ਬਿਆਲੀ ਹਜ਼ਾਰ ਦਾ ਬਾਈ,
ਇਹ ਵੀਰੇ ਬਿਆਲੀ ਹਜ਼ਾਰ ਰੁਪਏ ਦਾ। ਹਾਂਜੀ, ਇਹਦੀ ਵੀ ਪੰਦਰਾਂ ਮਹੀਨਿਆਂ ਦੀ ਗਾਰੰਟੀ ਆ ਮੋਟਰ ਕੰਟਰੋਲਰ ਦੀ, ਬਾਕੀ ਸਾਲ ਦੀ ਗਾਰੰਟੀ ਆ।
ਬਾਕੀ ਸਾਲ ਦੀ ਗਾਰੰਟੀ ਆ ਬਾਈ।
ਹਾਂਜੀ ਹਾਂਜੀ, ਡਬਲ ਡਿਸਕ ਬ੍ਰੇਕ ਤੇ।
ਪੰਦਰਾਂ ਮਹੀਨੇ ਦੀ ਆਪਾਂ ਆਪ ਦੇ ਰਹੇ ਹਾਂ ਬਾਈ। ਡਬਲ ਡਿਸਕ ਬ੍ਰੇਕ ਨੇ ਬਾਈ ਜੀ। ਪਿਛਲੇ ਡਿਸਕ ਨੇ ਬਾਈ ਦੇ।
ਹਾਂਜੀ ਬਾਈ,
ਵਾਹ ਜੀ ਵਾਹ, ਬੜੇ ਸੋਹਣੇ ਨੇ। ਤੇ ਇਹ ਵੀ ਖਿੱਚ ਲੂ ਬਾਈ ਵੇਟ ਦੋ ਤਿੰਨ ਕੁਆਂਟਲ ਟੌਰ ਨਾਲ
ਹਾਂ ਹਾਂ ਵੀਰੇ, ਖਿੱਚ ਲਓ, ਤਕਰੀਬਨ ਐ ਹੁੰਦਾ ਨਾ ਐਵਰੇਜ ਘੱਟ ਜਾਂਦੇ ਨੇ ਵਜਨ ਤਾਂ।
ਐਵਰੇਜ ਘੱਟ ਜਾਂਦਾ ਬਾਈ, ਖਿੱਚ ਲੂ ਬਾਈ, ਬਾਈ ਦੀ ਕੋਈ ਦਿੱਕਤ ਨਹੀਂ।
ਹਾਂ ਹਾਂ ਬਾਈ, ਇਹ ਵੀ ਬਾਹਠ ਹਜ਼ਾਰ ਰੁਪਏ ਦਾ ਵੀਰੇ।
ਤੇ ਗਾਹਾਂ ਆ ਗਿਆ ਬਾਈ ਬਾਹੜ ਆ। ਇਹ ਸਕੁਅਰ ਲੈਟ ਕਹਿੰਦੇ ਨੇ ਬਾਈ ਨੂੰ, ਇਹ ਸਕੁਅਰ ਲੈਟ ਜੂ ਲੈਟ ਵੀ ਕਹਿ ਦਿੰਦੇ ਆ ਬਾਈ।
ਹਾਂਜੀ ਬਾਈ, ਜੂਲੈਟ ਕਹਿ ਦਾਂਗੇ ਜਿਵੇਂ ਆਪਾਂ। ਹਾਂਜੀ, ਤੇ ਇਹਦੀ ਵੀ ਡੱਗੀ ਵੱਡੀ ਹੈ ਵੀਰੇ।
ਠੀਕ ਆ ਬਾਈ ਜੀ। ਵਾਹ ਜੀ ਵਾਹ, ਗੱਡੀ ਪੂਰੀ ਖੁੱਲੀ ਡੁੱਲੀ ਆ,
ਛੇ ਬੈਟਰੀਆਂ ਜਾਂ ਸੱਤ ਕਿਲੋ ਪਲੱਸ ਬੈਟਰੀ ਹੋਈ ਵੀਰੇ, ਸਾਰਿਆਂ ਸੱਤ ਕਿਲੋ ਪਲੱਸ ਬੈਟਰੀ
ਸੱਤ ਕਿਲੋ ਪਲੱਸ ਬੈਟਰੀ। ਤੇ ਐਂ ਦੱਸ ਦਿਓ ਬਾਈ, ਲੈਡ ਬੈਟਰੀ ਤੇ ਲੀਥੀਅਮ ਬੈਟਰੀ ਉਹ ਕਸਟਮਰ ਦੀ ਚੋਇਸ ਆ ਬਾਈ, ਉਹ ਲੈ ਸਕਦਾ ਬਈ, ਇਹ ਨਹੀਂ ਆਪਾਂ ਆਪਣੇ ਵੱਲੋਂ ਵੀ ਲੈਡ ਪੈਂਦੀ ਹੈ।
ਦੋਨੇ ਆਹ ਕਰ ਦਾਂਗੇ। ਹਾਂ ਬਈ,
ਇਹ ਲੀਥੀਅਮ ਪੈ ਜੂ ਬਾਈ, ਲੀਥੀਅਮ ਪੈ ਜੂ ਇਹ ਚ ਸਾਰਿਆਂ 'ਚ, ਸਾਰਿਆਂ ਲੀਥੀਅਮ ਪੈ ਜੂ ਬਾਈ।
ਹਾਂ ਬਈ, ਹੈ ਵੀਰੇ, ਹਾਂ ਪੈ ਵੀਰੇ, ਲੀਥੀਅਮ ਸਾਰਿਆਂ ਚ ਪੈ ਜਾਣਗੀਆਂ,
ਠੀਕ ਆ ਬਾਈ।
ਜਿਹੜੀ ਮਰਜ਼ੀ ਉਹ ਕਰ ਲਓ।
ਤੇ ਲੀਥੀਅਮ ਦੀ ਕੀ ਐਵਰੇਜ ਰਹਿਣ ਵਾਲੀ ਆ ਬਾਈ?
ਉਹਦੇ ਨਾਲ ਵੀਰੇ ਅੱਸੀ ਪਚਾਸੀ ਤੋਂ ਪਲੱਸ ਹੋ ਜਾਂਦੀ ਆ।
ਪਚਾਸੀ ਪਲੱਸ ਹੋ ਜਾਂਦੀ ਆ ਬਾਈ। ਤੇ ਆਹ ਆ ਗਿਆ ਬੜਾ ਸੋਹਣਾ ਝੋਟਾ ਕਹਿੰਦੇ ਨੇ ਇਹਨੂੰ ਬਾਈ ਆਪਾਂ।
ਹਾਂ ਬਈ, ਇਹ ਹੈਗਾ ਇਕਹੱਤਰ ਹਜ਼ਾਰ ਰੁਪਏ ਦਾ ਵੀਰੇ, ਛੇ ਬੈਟਰੀਆਂ ਦਾ, ਡਬਲ ਡਿਸਕ ਬ੍ਰੇਕ ਆ, ਹਿੰਦੁਸਤਾਨ ਕੰਪਨੀ ਦਾ।
ਇਹ ਦੱਸੋ ਬਾਈ ਦੇ ਬਾਰੇ। ਇਕਹੱਤਰ ਹਿੰਦੁਸਤਾਨ ਕੰਪਨੀ ਦਾ ਬਾਈ ਜੀ। ਠੀਕ, ਇਹਦੀ ਕਿੰਨੀ ਐਵਰੇਜ ਰਹਿਣ ਵਾਲੀ ਆ ਬਾਈ?
ਇਹਦੀ ਵੀਰੇ ਆਪਾਂ ਸੱਠ ਤੋਂ ਸੱਤਰ ਕਹਿ ਕੇ ਦੇਵਾਂਗੇ, ਪਲੱਸ ਇਹ ਦੇਖ ਲਓ।
ਪਲੱਸ ਹੀ ਜਾਊ ਬਾਈ ਜੀ। ਡਬਲ ਡਿਸਕ ਆ ਵੱਡੇ ਬਾਈ ਇਹ।
ਹਾਂਜੀ ਬਈ, ਡਬਲ ਡਿਸਕ ਬ੍ਰੇਕ ਆ ਵੀਰੇ, ਬਾਰਾਂ ਨੰਬਰ ਟਾਇਰਾਂ ਚ ਆ ਇਹ ਵੀ।
ਠੀਕ ਆ ਬਾਈ, ਠੀਕ ਆ। ਤੇ ਗਾਰੰਟੀ ਵਾਰੰਟੀ ਇਹਦੀ ਵੱਡੇ ਬਾਈ?
ਇਹਦੀ ਵੀ ਵੀਰੇ ਪੰਦਰਾਂ ਮਹੀਨਿਆਂ ਦੀ।
ਪੰਦਰਾਂ ਮਹੀਨੇ ਦੀ ਜੀ ਬਾਈ।
ਹਾਂ ਬਈ,
ਤੇ ਗਾਹਾਂ ਇੱਕ ਮਾਡਲ ਆ, ਇੱਕ ਵਾਰ ਖੜਿਆ ਬਾਈ
ਇਹ ਵੀ ਬਾਹਠ ਹਜ਼ਾਰ ਰੁਪਏ ਦਾ ਵੀਰੇ, ਛੇ ਬੈਟਰੀਆਂ ਚ ਆ ਇਹ ਵੀ।
ਇਹ। ਠੀਕ ਆ ਬਾਈ, ਕੁੜੀਆਂ ਚਲਾਉਣਾ ਜਿਨ੍ਹਾਂ ਨੇ।
ਇਹ ਹਾਂ ਬਈ, ਇਹਦੀ ਵੀ ਦੋ ਸਾਲ ਦੀ ਗਾਰੰਟੀ ਆ।
ਵਾਹ ਜੀ, ਬੜਾ ਸੋਹਣਾ ਮਾਡਲ ਹੈਗਾ। ਦੋ ਸਾਲ ਦੀ ਗਾਰੰਟੀ ਆ ਬਾਈ ਜੀ। ਕਲਰ ਦੇਖੋ ਕਿੰਨਾ ਸੋਹਣਾ ਬਾਈ ਹਨਾ, ਬੜਾ ਸੋਹਣਾ ਕਲਰ ਹੈ।
ਹਾਂਜੀ ਬਈ,
ਤੇ ਇਸ ਫੁੱਲ ਫੀਚਰ ਨੇ ਸਾਰੇ ਇਹਦੇ ਵਿੱਚ ਬਾਈ।
ਹਾਂਜੀ ਬਈ, ਡੱਗੀ ਇਹਦੀ ਵੀ ਵਧੀਆ ਵੀਰੇ।
ਠੀਕ ਆ ਭਾਜੀ। ਦੱਸਿਓ ਬਾਈ, ਡੱਗੀ ਵੀ ਖੁੱਲੀ ਆ।
ਵਾਹ ਜੀ ਵਾਹ। ਤੇ ਸਾਰੇ ਫੀਚਰ ਨੇ, ਕਰੂਜ਼ ਕੰਟਰੋਲ ਵਗੈਰਾ ਸਾਰਾ ਬਾਈ ਹਨਾ, ਜਿੰਨਾ ਹੈਗਾ ਸਾਰਾ ਸਿਸਟਮ ਹੈਗਾ।
ਕਰੂਜ਼, ਹਾਂਜੀ ਬਾਈ।
ਤੇ ਇੱਕ ਬਾਈ ਹੋਰ ਮੈਂ ਆਹ ਚੀਜ਼ ਦੇਖ ਰਿਹਾ, ਆਹ ਕੀ ਚੀਜ਼ ਆ?
ਇਹ ਵੀਰੇ ਇਹ ਸੈਂਸਰ ਨੇਗੇ।
ਠੀਕ ਆ ਬਾਈ।
ਇਹ ਜਿਵੇਂ ਆਪਾਂ ਗੱਡੀ ਦੇ ਨਹੀਂ ਉਹ ਕਰ ਦਿੰਦੇ ਨੇ, ਰਿਮੋਟ ਤੋਂ ਬਿਨਾਂ ਹੁੰਦਾ ਸੈਂਸਰ ਸਿਸਟਮ, ਉਹ ਚੀਜ਼ ਹੈਗਾ।
ਅੱਛਾ ਅੱਛਾ ਬਾਈ।
ਇਹਦੇ ਉਰੇ ਲਾਓ, ਨਾਲ ਦੀ ਨਾਲ ਚਲਾਓ।
ਅੱਛਾ, ਇਹਨੂੰ ਇੱਥੇ ਲਾ ਦੋ ਤੇ ਨਾਲ ਚੱਲ ਪੈਣਾ ਬਾਈ।
ਹਾਂਜੀ ਹਾਂ ਵੀਰੇ, ਮੀਟਰ ਤੇ ਉਰੇ ਲਾਓ, ਚਲਾਓ ਨਾਲ ਦੀ ਨਾਲ।
ਠੀਕ ਆ ਬਾਈ।
ਰਿਮੋਟ ਚਾਬੀ ਦੀ ਵੀ ਲੋੜ ਪੈਂਦੀ।
ਤੇ ਉਹ ਆਪਾਂ ਚਲਾ ਕੇ ਦਿਖਾਵਾਂਗੇ ਮਾੜਾ, ਪਹਿਲਾਂ ਗੱਲਬਾਤ ਕਰ ਲਈ ਬਾਈ ਆਪਾਂ।
ਹਾਂਜੀ ਬਾਈ।
ਤੇ ਲੈ ਬਾਈ ਮਾੜਾ ਚਲਾ ਕੇ ਦਿਖਾਓ ਆਪਾਂ ਜਿਹੜੀ ਸਕੂਟਰ ਗੱਲਬਾਤ ਕਰ ਰਹੇ ਸੀ ਵੀ ਕਿਵੇਂ ਚੱਲ।
ਲਓ ਜੀ ਵੀਰੇ, ਦੇਖੋ ਚਾਬੀ ਤੋਂ ਵੀ ਸਟਾਰਟ ਆ ਵੀਰੇ ਇਹ।
ਚਾਬੀ ਤੋਂ ਸਟਾਰਟ ਆ ਬਾਈ ਜੀ।
ਹਾਂਜੀ ਵੀਰੇ, ਤੇ ਰਿਮੋਟ ਤੋਂ ਵੀ ਸਟਾਰਟ ਆ ਵੀਰੇ।
ਆਹ ਬਾਈ ਚਾਬੀ ਕੱਢ ਲਈ ਦੇਖੋ ਆਪਾਂ ਹੁਣ।
ਹਾਂਜੀ ਵੀਰੇ, ਆਹ ਦੇਖੋ ਰਿਮੋਟ ਤੋਂ ਵੀ ਸਟਾਰਟ ਆ।
ਆਹ ਰਿਮੋਟ, ਰਿਮੋਟ ਤੋਂ ਸਟਾਰਟ ਆ ਬਾਈ ਜੀ। ਆਹ ਹੋ ਗਈ ਸਟਾਰਟ ਰਿਮੋਟ ਤੋਂ ਬਾਈ।
ਹਾਂਜੀ ਬਾਈ, ਰਿਮੋਟ ਤੋਂ ਹੀ ਬੰਦ ਹੋ ਗਈ ਵੀਰੇ।
ਰਿਮੋਟ ਵੀ ਬੰਦ ਹੋ ਜੂ ਬਾਈ।
ਹਾਂਜੀ ਵੀਰੇ, ਇੱਕ ਇਹ 'ਚ ਹੋਰ ਫੰਕਸ਼ਨ ਆ, ਜਿਵੇਂ ਆਹ ਕਾਰਡ ਆਉਂਦਾ ਨਾ ਇਹਦੇ ਨਾਲ ਲੱਗਣ ਵਾਲਾ, ਉਹ ਚੀਜ਼ ਲਾਓ, ਨਾਲ ਦੀ ਨਾਲ ਸਟਾਰਟ ਕਰੋ।
ਠੀਕ ਆ ਬਾਈ ਜੀ। ਲੈ ਫੇਰ ਵੀ ਸਟਾਰਟ ਆ ਬਾਈ।
ਹਾਂਜੀ ਬਾਈ, ਤਿੰਨ ਤਰੀਕੇ ਨਾਲ ਸਟਾਰਟ ਹੋ ਵੀਰੇ, ਤਿੰਨੇ ਤਰੀਕੇ ਨਾਲ ਬੰਦ ਹੋ ਜੂ।
ਤਿੰਨ ਤਰੀਕੇ ਨਾਲ ਸਟਾਰਟ ਕਰਨਾ। ਠੀਕ ਆ, ਬੰਦ ਹੋ ਜੂ ਬਾਈ।
ਹਾਂਜੀ ਵੀਰੇ, ਆਹ ਚੀਜ਼ ਹੈ।
ਲੈ ਬੰਦ ਹੋ ਗਈ ਬਾਈ। ਠੀਕ ਆ ਬਾਈ। ਤੇ ਬਾਈ ਜੇ ਚਾਬੀ ਖੋ ਜੇ, ਰਿਮੋਟ ਵੀ ਖੋ ਜੇ, ਤਾਂ ਵੀ ਆਪਾਂ ਲਿਆ ਚੀਜ਼ ਹੈਗੀ, ਚੱਲ ਪਊ ਬਾਈ।
ਹਾਂਜੀ ਬਾਈ, ਤਾਂ ਵੀ ਇਹਦੇ ਨਾਲ ਚੱਲੂ ਵੀਰੇ।
ਤੇ ਐਵੇਂ ਨਹੀਂ ਆ ਬਾਈ ਕੋਈ ਹੋਰ ਲੱਗ ਲੈ ਜਿਹਦੇ ਨਾਲ ਐਵੇਂ
ਹਾਂਜੀ ਬਾਈ। ਨਾ ਨਾ ਵੀਰੇ, ਇਹਦਾ ਕਾਰਡ ਇਸ ਨੂੰ ਲੱਗੂਗਾ, ਹੋਰ ਨੂੰ ਨੀ ਲੱਗੂਗਾ।
ਇਹਦੇ ਲੱਗੂ ਬਾਈ, ਹੋਰ ਨਹੀਂ ਲੱਗਦਾ ਬਾਈ।
ਹਾਂਜੀ ਬਾਈ।
ਠੀਕ ਆ ਬਾਈ। ਤੇ ਵੱਡੇ ਬਾਈ ਆਪਾਂ ਤੋਂ ਸਕੂਟੀ ਤਾਂ ਲੈ ਗਏ ਮਤਲਬ ਕਸਟਮਰ, ਫਿਰ ਉਹ ਤੋਂ ਬਾਅਦ ਸਰਵਿਸ ਦਾ ਵੀ ਰਹਿ ਜਾਂਦਾ, ਸਪੇਅਰ ਪਾਰਟ ਦਾ ਰਹਿ ਜਾਂਦਾ, ਕਿਵੇਂ ਬਾਈ?
ਹਾਂਜੀ ਬਾਈ, ਸਾਰਾ ਕੁਛ ਮਿਲੂਗਾ ਵੀਰੇ, ਸਰਵਿਸ ਸਰਵਿਸ ਓਕੇ ਹੈ ਇੱਥੇ ਸਾਰਾ ਕੁਛ ਵੀਰੇ।
ਇੱਥੇ ਸਰਵਿਸ ਹੋਊ ਬਾਈ, ਇੱਥੇ ਸਪੇਅਰ ਪਾਰਟ ਹੋਊ ਬਾਈ। ਤੇ ਬਾਈ
ਬਾਕੀ ਹੋਰ ਆਫਰ ਵੀ ਆ ਵੀਰੇ, ਜੇ ਕੋਈ ਐ ਮੰਨ ਲਾ ਆਪਣਾ ਉਰੋਂ ਸਕੂਟਰੀ ਲੈ ਕੇ ਜਾਂਦਾ ਕੋਈ ਪੰਦਰਾਂ ਵੀਹ ਕਿਲੋਮੀਟਰ ਦੇ ਵਿੱਚ ਕੋਈ ਦਿੱਕਤ ਆਉਂਦੀ, ਆਪਾਂ ਜਾ ਕੇ ਵੀ ਉੱਥੇ ਲੋਡ ਕਰਕੇ ਆਵਾਂਗੇ।
ਜੀ ਉੱਥੇ ਕਰਕੇ ਆਵਾਂਗੇ ਲੋਡ ਬਾਈ। ਠੀਕ ਆ ਵੱਡੇ ਬਾਈ, ਠੀਕ ਆ।
ਹਾਂਜੀ ਬਾਈ, ਹਾਂ ਗੱਲ ਜਦੋਂ ਕਈ ਗੱਲਾਂ ਮਿਸਤਰੀ ਹੋਵੇ ਵੀ ਜੀ ਤਾਂ ਘੰਟਾ ਦੋ ਘੰਟੇ ਲੇਟ ਹੋ ਸਕਦਾ, ਨਹੀਂ ਹਾਂ
ਹਾਂ ਹੋ ਸਕਦੇ ਆ ਬਾਈ, ਪਰ ਬਾਈ ਮੈਂ ਵੀ ਬਾਈ ਤੋਂ ਸਕੂਟੀ ਲੈ ਕੇ ਗਿਆ ਬਾਈ, ਮੇਰੇ ਲਈ ਸਕੂਟੀ ਖੜੀ ਹੈ ਜੀ। ਆਪਾਂ ਦੱਸ ਦਿੰਦੇ ਆ ਬਾਈ, ਹੋਨੈਸਟਲੀ ਦੱਸਦੇ ਆ ਆਪਾਂ ਇਮਾਨਦਾਰੀ ਨਾਲ, ਕਦੇ ਬਾਈ ਨੇ ਬਾਈ ਆਪਾਂ ਨੂੰ ਜਵਾਬ ਨਹੀਂ ਦਿੱਤਾ ਸਕੂਟੀ ਤੋਂ ਵੀ ਕੋਈ ਸਰਵਿਸ ਕਰਾਉਣੀ ਆ। ਹਾਂ ਇੱਕ ਅੱਧਾ ਦਿਨ ਲੇਟ ਹੋ ਸਕਦਾ, ਪਰ ਬਾਈ ਇਹ ਨਹੀਂ ਕਹਿੰਦੇ ਵੀ ਆਪਾਂ ਕਰਨੀ ਨਹੀਂ, ਕਦੇ ਮੱਥੇ ਵੜਨੀ ਬਾਈ।
ਕਈ ਗੱਲਾਂ ਕੰਮ ਮੂਹਰੇ ਵੱਧ ਹੋਵੇ ਵੀਰੇ, ਉਹਦੇ ਕਰਕੇ ਹੋ ਜਾਂਦਾ।
ਹਾਂ ਤਾਂ ਹੋ ਸਕਦਾ ਵੈਸੇ ਬਾਈ ਉਹ ਬਾਈ ਕਦੇ ਜਵਾਬ ਨਹੀਂ ਦਿੱਤਾ ਤੇ ਸੁਭਾਅ ਬਾਈਆਂ ਦਾ ਬੜਾ ਚੰਗਾ, ਇੱਕ ਵਾਰ ਡੀਲ ਕਰਕੇ ਦੇਖਿਓ। ਬਾਕੀ ਬਾਈ ਇੱਧਰ ਸਟਾਕ ਆਪਣੇ ਪੂਰਾ ਖੜਿਆ ਬਾਈ, ਦੇਖ ਸਕਦੇ ਆ ਪਿੱਛੇ। ਤੇ ਇੱਥੇ ਸਰਵਿਸ ਹੁੰਦੀ ਆ ਬਾਈ ਆਪਣਾ ਹਨਾ, ਆਹ ਸਰਵਿਸ।
ਹਾਂਜੀ ਬਾਈ।
ਤੇ ਇੱਧਰ ਬਾਈਆਂ ਦਾ ਬਾਈ ਸਟਾਕ ਖੜਾ ਹੈਗਾ ਸਾਰਾ।
ਹਾਂਜੀ ਬਾਈ,
ਤੇ ਵੱਡੇ ਬਾਈ ਤਿੰਨ ਹਜ਼ਾਰ ਡਿਸਕਾਊਂਟ ਕਰਤਾ ਇੱਕ ਦਾ, ਇੱਕ ਦਾ ਆਫਰ ਹੋਰ ਲਾ ਦੇ ਆਪਣੇ ਕਰਕੇ ਫਿਰ ਦੀਵਾਲੀ ਦਾ।
ਜਿਹੜਾ ਤੁਹਾਡਾ ਉਹ ਕਰੂਗਾ ਵੀਰੇ, ਸਰਪ੍ਰਾਈਜ਼ ਗਿਫਟ ਦੇਵਾਂਗੇ ਨਾਲ।
ਹਾਂ ਜਿਹੜਾ ਸ਼ੇਅਰ ਕਰਕੇ ਉਹ ਵੀਡੀਓ ਲਾਈਕ ਕਰਕੇ ਆਊ ਬਾਈ, ਇੱਕ ਸਰਪ੍ਰਾਈਜ਼ ਗਿਫਟ ਆ ਬਾਈ ਮਹਿੰਗਾ ਪੂਰਾ, ਤੇ ਉਹ ਮਿਲੂ ਇੱਥੇ ਆ ਕੇ ਬਾਈ।
ਹਾਂਜੀ ਵੀਰੇ। ਹਾਂਜੀ ਬਾਈ, ਇੱਥੇ ਆ ਕੇ ਵੀਰੇ ਸਾਰਿਆਂ ਨਾਲ ਵੀਰੇ ਵਾਢੂਲਾ, ਐ ਨਹੀਂ ਹੈ ਕੋਈ ਵੀ ਵੱਡੀ ਨਾਲ ਮਿਲੂਗਾ ਜਾਂ ਛੋਟੀ ਨਾਲ ਨਹੀਂ ਮਿਲਦਾ, ਸਾਰਿਆਂ ਨਾਲ ਮਿਲੂ ਵਾਢੂਲਾ।
ਤੇ ਸਕੂਟਰੀ ਸਾਰੀਆਂ ਨਾਲ ਬਾਈ, ਤੇ ਉਨਤਾਲੀ ਹਜ਼ਾਰ ਤੇ ਹਾਂ ਜੀ ਵੱਡੇ ਬਾਈ, ਜਿਵੇਂ ਆਹ ਖੜੀ ਆ ਬਾਈ ਉਨਤਾਲੀ ਹਜ਼ਾਰ ਦੀ ਆ ਇਹ, ਇਹਦੇ ਨਾਲ ਵੀ ਦਵਾਂਗੇ ਬਾਈ।
ਇਹ ਉਨਤਾਲੀ ਹਜ਼ਾਰ ਦੇ ਵੀਰੇ। ਹਾਂਜੀ ਬਾਈ,
ਆਹ ਖੜੀ ਆ ਬਾਈ, ਇਹਦੇ ਨਾਲ ਵੀ ਦਵਾਂਗੇ ਤੇ ਸਾਰੇ ਨਾਲ ਦਵਾਂਗੇ ਵੱਡੇ ਬਾਈ।
ਇਹਦੇ ਨਾਲ ਵੀ ਬਾਈ।
ਤੇ ਲੋਕੇਸ਼ਨ ਬਾਈ ਬੋਲ ਦੇ ਇੱਕ ਵਾਰ ਦੁਬਾਰੇ ਆਪਾਂ।
ਸੰਗਰੂਰ ਰੋਡ ਵੀਰੇ, ਦੜਬਾ।
ਦੜਬਾ ਦੇ ਵਿੱਚ ਬਾਈ, ਤੇ ਸਾਹਮਣੇ ਆਪਣੇ ਆਪੋਜ਼ਿਟ ਪੈ ਜਾਂਦਾ ਬਾਈ ਗ੍ਰਿਡ ਵੀਰੇ।
ਹਾਂਜੀ ਬਾਈ, ਗ੍ਰਿਡ ਵੀਰੇ, ਵੱਡੇ ਰੋਡ ਦੇ ਉੱਪਰ ਹੈ ਵੀਰੇ।
ਤੇ ਇੱਧਰ ਆਹ ਸੰਗਰੂਰ ਆ ਬਾਈ, ਆਹ ਐਨ ਐਚ ਬਵੰਜਾ ਬਾਈ, ਵੱਡਾ ਰੋਡ ਆ ਤੇ ਆਹ ਦੜਬਾ ਮੰਡੀ ਰਹਿ ਜਾਂਦੀ ਅੱਧਾ ਕਿਲੋਮੀਟਰ ਤੋਂ।
ਹਾਂਜੀ ਬਾਈ।
ਤੇ ਆਹ ਦੀ ਬਾਈ ਆਪਣਾ ਕਿਰਤੀ ਵੀ ਮੋਟਰ ਦਾ ਨੰਬਰ ਦੱਸ ਦਿਓ ਵੱਡੇ ਬਾਈ ਇੱਕ ਵਾਰ ਆਪਣਾ ਜੀ।
ਹਾਂਜੀ ਵੀਰੇ। ਹਾਂਜੀ, ਪਚਾਨਵੇਂ ਨੌ ਸੌ ਉਨੱਤੀ ਬਾਹਠ ਸੱਤ ਸੌ ਬਾਹਠ ਵੀਰੇ।
ਬਾਹਠ ਸੱਤ ਸੌ ਬਾਹਠ ਬਾਈ ਜੀ,
ਹਾਂ, ਅਠਾਨਵੇਂ ਇੱਕ ਚੁਰੰਜਾ ਅਠਾਰਾਂ ਪੰਜ ਤਰੇਹਠ।
ਅਠਾਰਾਂ ਪੰਜ ਰੇਟ ਬਾਈ ਜੀ।
ਹਾਂਜੀ ਬਾਈ।
ਤੇ ਦੀਵਾਲੀ ਆ ਰਹੀ ਆ ਬਾਈਆਂ ਲਈ, ਜ਼ਰੂਰ ਆਓ ਬਾਈ, ਤੇ ਆਫਰ ਬਾਈ ਦੇਣਗੇ ਤੇ ਮਾਨਦਾਨ ਬਾਈ ਮੌਕੇ ਤੇ ਕਰ ਦਿਓ ਮੇਰੇ ਕਰਕੇ।
ਹਾਂਜੀ, ਕਰ ਦਾਂਗੇ ਵੀਰੇ।
ਠੀਕ ਆ ਬਾਈ, ਮਿਹਰਬਾਨੀ, ਬਹੁਤ ਧੰਨਵਾਦ ਬਾਈ ਜੀ।
ਹਾਂਜੀ ਬਾਈ।